14 ਮੋਤਾਂ ਰੋਜ਼ ਦਿਨ ਹਰ ਰੋਜ਼ 14 ਮੋਤਾਂ ਔਨ ਦਾ ਸਪੌਟ ਮੌਕੇ ਤੇ 18 ਦੀ ਗੱਲ ਕਰਦਾ ਹਾਂ ਹੁਣ ਤਾਂ 16 17 ਦੇ ਜਾ ਬੜੀ ਹੋਣੀ ਗੱਲ ਚਲੋ 14 ਦੇ ਹਿਸਾਬ ਨਾਲ ਲਾ ਲਓ 14 ਨੂੰ ਕਰੋ ਮਹੀਨੇ ਨਾਲ ਗੋਣਾ 420 2 420 2 ਨੂੰ ਕਰੋ 12 ਨਾਲ 52 53 ਸੂ ਬੰਦਾ ਸੜਕ ਤੇ ਮਰ ਜਾਂਦਾ ਸੀ ਜਿਹੜੇ ਬਾਹਾਂ ਚ ਜ਼ਖਮੀ ਜਖਮਾਂ ਦੀ ਤਾਬ ਨਾ ਚਲਦੇ ਹੋਏ ਮਰ ਗਏ ਹੋਰ 5-6000 ਤੇ 6000 ਤੇ ਪਹੁੰਚ ਜਾਂਦਾ ਸੀ ਮੈਂ ਕਿਹਾ ਵੀ ਇੱਕ ਪੁਲਿਸ ਬਣਾਉਨੇ ਆ ਉਹਨੂੰ ਗੱਡੀਆਂ ਲੈ ਕੇ ਦਿਨੇ ਆ ਕਿਉਂਕਿ ਮੌਕੇ ਤੇ ਕੋਈ ਪਹੁੰਚਦਾ ਨਹੀਂ ਟਰੱਕ ਖੜਾ ਹੈ ਖਰਾਬ ਹੋਇਆ ਟਰੱਕ ਹੈਗਾ ਜੈਪੁਰ ਦਾ ਉਹ ਜੈਪੁਰ ਤੋਂ ਆਊਗਾ ਮਾਲਕ ਫੇਰ ਕਿਤੇ ਠੀਕ ਕਰਾਉਣਗੇ ਫੇਰ ਟਰੱਕ ਨੂੰ ਕਿਤੇ ਲੈ ਕੇ ਜਾਣਗੇ ਪਹਿਲਾਂ ਆਪਾਂ ਟਰੱਕ ਨੂੰ ਚੱਕ ਕੇ ਸਾਈਡ ਤੇ ਕਰ ਦੋ ਬਾਕੀ ਲੰਗੀ ਜਾਣ ਨਹੀਂ ਤਾਂ ਕੀ ਇਹ ਟਰੱਕ ਦੇ ਥੱਲੇ ਕਾਰ ਵੜ ਗਈ ਸਾਰਾ ਟੱਬਰ ਖਤਮ ਆਪਾਂ ਕੁੜੀਆਂ ਕਬਰਾਂ ਸੁਣਦੇ ਰਹੇ ਆਂ ਇਦਾਂ ਐਸਐਸਐਫ ਬਣਾਈ ਸੜਕ ਸੁਰੱਖਿਆ ਫੋਰਸ ਸੜਕ ਸੁਰੱਖਿਆ ਫੋਰਸ ਦੇ ਵਿੱਚ ਟ੍ਰੇਨਿੰਗ ਦਿੱਤੀ 5000 ਤੋਂ ਵੱਧ ਮੁੰਡੇ ਕੁੜੀਆਂ ਨੂੰ ਤੇ ਅੱਜ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਇਹ ਗੱਲ ਚੱਲੀ ਹੈ ਕਿ ਐਸਐਸਐਫ ਕਰਕੇ ਪੰਜਾਬ ਦੇ ਵਿੱਚ 48% ਮੌਤਾਂ ਘਟ ਗਈਆਂ ਜੀ 48% ਆਂ ਹੁਣ ਮੌਤੇ ਹੀ ਨਹੀਂ ਸੜਕ ਤੇ ਤਾਂ ਕੀ ਸੜਕ ਐਕਸੀਡੈਂਟ ਕਿਹੜਾ ਦੇਖਦਾ ਵੀ ਕੌਣ ਬੰਦਾ ਉਹ ਹਾਂ ਇੱਕ ਹੋਰ ਅੰਕੜਾ 48% ਮੌਤਾਂ ਘਟ ਗਈਆਂ ਪਰ ਜ਼ਖਮੀਆਂ ਦੀ ਗਿਣਤੀ ਤਿੰਨ ਤੋਂ ਚਾਰ ਗੁਣਾ ਵੱਧ ਗਈ ਹੁਣ ਤੁਸੀਂ ਕਹੋਗੇ ਵੀ ਇਹ ਕੀ ਹੋ ਗਿਆ ਅਸਲ 'ਚ ਜਿਹੜੇ ਪਹਿਲਾਂ ਮਰ ਜਾਂਦੇ ਸੀ ਉਹਨਾਂ ਦੀ ਗਿਣਤੀ ਹੁਣ ਜ਼ਖਮੀਆਂ 'ਚ ਹੋਣ ਲੱਗੀ ਹੁਣ ਤਾਂ ਚੋੜੀ 'ਚ ਖਰੋਚ ਵੀ ਆ ਜੇ ਉਹਨੂੰ ਜ਼ਖਮੀ 'ਚ ਲਿਖ ਲੈਂਦੇ ਪਹਿਲਾਂ ਤਾਂ ਕੋਈ ਪੁੱਛਦਾ ਹੀ ਨਹੀਂ ਸੀ ਕੀ ਹੋ ਗਿਆ ਕੱਲਾ ਇਹ ਨਹੀਂ ਕਿ ਜਾਨ ਬਚ ਗਈ ਕਰੋੜਾਂ ਰੁਪਈਆ ਸੋਨੇ ਦੇ ਗਹਿਣੇ ਹੋਰ ਕੀਮਤੀ ਸਮਾਨ ਉਹ ਵੀ ਉਹਨਾਂ ਨੂੰ ਵਾਪਸ ਘਰੇ ਮੋੜ ਕੇ ਆਏ ਆ ਜੀ ਕਿਉਂਕਿ ਜਿਸ ਵੇਲੇ ਐਕਸੀਡੈਂਟ ਹੋ ਜੇ ਉਦੋਂ ਥੋੜੀ ਦੇਖਦਾ ਬੰਦਾ ਕੋਈ ਮੇਰਾ ਪਰਸ ਕਿੱਥੇ ਹੈ ਮੇਰਾ ਬਟੂਆ ਕਿੱਥੇ ਕੋਈ ਵਿਆਹ ਤੋਂ ਆਈ ਹੈ ਪਰ ਫੈਮਿਲੀ ਤੋਂ ਉਹ ਜੋ ਸੋਨੇ ਦੇ ਗਹਿਣੇ ਨੇ ਉਹ ਤਾਂ ਜਾਨ ਬਚਾਉਣ ਦੀ ਪਈ ਹੁੰਦੀ ਉਹ ਤਾਂ ਉਹ ਵੀ ਘਰੇ ਵਾਪਸ ਕਰਕੇ ਆਏ ਜੁਨਾ ਇਹ ਪੰਜਾਬ ਸਿਰਫ ਇੱਕੋ ਇੱਕ ਇਹ ਹੈ ਜਾਂ ਸੋਬਾ ਹੈ ਜਿੱਥੇ ਐਸਐਸਐਫ ਹੈ ਹੁਣ ਮੈਥੋਂ ਦੋ ਤਿੰਨ ਸੂਬਿਆਂ ਦੇ ਜਿਹੜੇ ਮੁੱਖ ਮੰਤਰੀ ਨੇ ਉਹ ਇਸ ਗੱਲ ਦੀ ਟ੍ਰੇਨਿੰਗ ਮੰਗ ਰਹੇ ਨੇ ਕਿ ਤੁਸੀਂ ਕਿਵੇਂ ਕੀਤਾ ਤੇ ਸਾਨੂੰ ਦੱਸ ਦਿਓ ਮੈਂ ਕਹਿੰਦਾ ਦੱਸ ਦਾਂਗੇ ਜੀ ਕੋਈ ਗੱਲ ਨਹੀਂ ਅਸੀਂ ਤਾਂ ਪੰਜਾਬ ਵਾਲੇ ਤਾਂ ਪਹਿਲੇ ਦਿਨੋਂ ਦੱਸਣ ਤੇ ਹੀ ਹਾਸ ਤਾਂ ਅਸੀਂ ਤਾਂ ਸਾਡੀ ਤਾਂ ਬਾਣੀ ਵੀ ਹਮੇਸ਼ਾ ਮਾਰਗਦਰਸ਼ਕ ਹੀ ਕਰਦੀ ਹੈ ਦੱਸ ਦਾਂਗੇ ਜੀ ਤੁਸੀਂ ਸਾਨੂੰ ਟ੍ਰੇਨਿੰਗ ਜਾਤੋਂ ਲੈ ਲਓ ਅਸੀਂ ਟ੍ਰੇਨਿੰਗ ਦੇ ਦਾਂਗੇ ਤੋਂ ਬੰਦਰ ਨੀਅਤ ਚਾਹੀਦੀ ਹੈ ਮੇਰੇ ਕੋਲੇ ਕੁੜੀਆਂ ਆਈਆਂ ਯੰਗ ਕੁੜੀਆਂ ਆਈਆਂ ਉਹ ਕਹਿੰਦੀਆਂ ਜੀ ਅਸੀਂ ਫਾਇਰ ਬ੍ਰਿਗੇਡ ਦੇ ਵਿੱਚ ਭਰਤੀ ਹੋਣਾ ਚਾਹੁੰਦੀਆਂ ਅੱਗ ਬਜਾਉ ਜਿਹੜਾ ਡਿਪਾਰਟਮੈਂਟ ਹੈ ਕਹਿੰਦੀਆਂ ਜੀ ਅਸੀਂ ਲਿਖਤੀ ਟੈਸਟ ਪਾਸ ਕਰ ਲੈਣੀ ਆ ਪਰ 60 ਤੋਂ ਦੂਜਾ ਟੈਸਟ ਨਹੀਂ ਪਾਸ ਹੁੰਦਾ ਜਿਹੜਾ ਫਿਜ਼ੀਕਲ ਹੈ ਮੈਂ ਕਿਹਾ ਵੀ ਕਿਉਂ ਨਹੀਂ ਹੁੰਦਾ ਰੋਣ ਲੱਗ ਗਈਆਂ ਕੀ ਗੱਲ ਹੋ ਗਈ ਦੱਸੋ ਕਹਿੰਦੀਆਂ ਜੀ ਪਤਾ ਨਹੀਂ ਕਿਵੇਂ ਰੂਲ ਬਣਾਏ ਹੋਏ ਨੇ 60 ਕਿਲੋ ਦੀ ਬੋਰੀ ਚੱਕ ਕੇ 1 ਕਿਲੋਮੀਟਰ ਤੱਕ ਮੁੰਡੇ ਨੇ ਵੀ ਭੱਜਣਾ 60 ਕਿਲੋ ਦੀ ਬੋਰੀ ਚਾਕੇ ਕੁੜੀ ਨਹੀਂ ਵੀ ਭੱਜਣਾ। ਉਹਨੇ ਚਿਰਚੀ ਪੌੜੀਆਂ ਸੀ ਚੜਨੀਆਂ ਨੇ, ਉਹਨੇ ਚਿਰਚੀ ਪੌੜੀਆਂ ਉਹਨਾਂ ਨੇ ਚੜਨੀਆਂ ਨੇ। ਵੀ ਅਸੀਂ ਉਹਨਾਂ ਦਾ ਮੁਕਾਬਲਾ ਕਿਵੇਂ ਸਾਰੀ ਦੁਨੀਆ ਦੇ ਵਿੱਚ ਜੇ ਗਰਾਊਂਡ ਦੇ ਵਿੱਚ ਵੀ ਜਿਹੜੇ ਸਪੋਰਟਸ ਦੇ ਵਿੱਚ ਜਿਹੜੇ ਨੇ ਰਿਕਾਰਡ ਨੇ ਮੁੰਡਿਆਂ ਦੇ 100 ਮੀਟਰ ਦੇ ਹੋਰ ਨੇ, ਕੁੜੀਆਂ ਦੇ ਹੋਰ ਨੇ। ਮੈਂ ਅਫਸਰ ਬੁਲਾਏ ਕਹਿੰਦੇ ਹਾਂ ਜੀ। ਮੈਂ ਕਿਹਾ ਵੀ ਇਹ ਕੀ ਰੂਲ ਨੇ? ਬਹੁਜਿਗਾਂ ਦਾ ਕਿਸੇ ਨੇ ਦੇਖਿਆ ਹੀ ਨਹੀਂ ਜੀ। ਮੈਗਨ ਠੀਕ ਕਰੋ 40 ਕਿਲੋ ਉਦਪਾਰ ਕੀਤਾ ਪਲੱਸ ਉਹਨਾਂ ਵਾਸਤੇ ਰੂਲ ਜਿਹੜੇ ਉਹ ਜਿਹੜੇ ਸੌਖੇ ਕੀਤੇ ਪੰਜਾਬ ਪਹਿਲੀ ਸਟੇਟ ਹੋਊਗੀ ਜੀ ਜਿਹਦੇ ਵਿੱਚ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਭਰਤੀ ਹੋਣਗੀਆਂ ਜੀ ਜੇ ਕੁਝ ਕਰਨਾ ਹੋਵੇ ਤਾਂ ਇਹ ਹੋ ਜਾਂਦਾ ਹੁੰਦਾ ਜੇ ਕੁਝ ਨੀਅਤ ਹੋਵੇ ਤਾਂ ਇਹ ਹੋ ਜਾਂਦਾ ਹੁੰਦਾ ਇਹ ਤਾਂ ਮੈਂ ਇੰਨੇ ਕੁ ਗਨਾਏ ਨੇ ਅਜੇ ਹੋਰ ਦੇਖੋ ਇਸ ਤੋਂ ਪਹਿਲਾਂ ਬੜੀਆਂ ਪੰਥ ਦੇ ਨਾਂ ਤੇ ਵੋਟਾਂ ਲਈਆਂ ਉਹਨਾਂ ਨੇ ਜੀ ਬੜਾ ਧਰਮ ਦੇ ਨਾਂ ਤੇ ਉਹਨਾਂ ਨੇ ਸਾਨੂੰ ਲੜਾਇਆ ਵੀ ਭੜਕਾਇਆ ਵੀ ਵੋਟਾਂ ਲਈਆਂ ਤੇ ਮੇਰੇ ਕੋਲ ਇੱਕ ਮੰਗ ਹੈ ਜੀ ਆਈ ਮੈਨੂੰ ਇੰਨੀ ਮਤਲਬ ਮੈਂ ਕੀ ਕਹਾਂ ਕਿ ਮੈਨੂੰ ਇੰਨਾ ਦੁੱਖ ਹੋਇਆ ਕਿ ਯਾਰ ਹਾਈ ਤੱਕ ਆ ਵੀ ਨਹੀਂ ਕਰ ਸਕੇ ਗੁਰੂ ਸਾਹਿਬ ਦੀ ਗੁਰੂ ਸਾਹਿਬ ਦੀ ਸਵਾਰੀ ਜਦੋਂ ਆਪਾਂ ਲੈ ਕੇ ਜਾਂਦੇ ਆ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਣਾ ਕਰੇ ਲੈ ਕੇ ਜਾਂਦੇ ਆ ਜਿਹੜੀ ਪਾਲਕੀ ਵਾਲੀ ਗੱਡੀ ਹੈ ਉਹ ਤੇ ਟੈਕਸ ਲੱਗਦਾ ਸੀ ਜੀ ਉਹ ਗੱਡੀ ਤੇ ਉਹ ਕਹਿੰਦੇ ਪਾਲਕੀ ਵਾਲੀ ਗੱਡੀ ਤੇ ਟੈਕਸ ਮਾਫ ਕਰ ਦਿਓ ਮੈਂ ਅਫਸਰਨ ਬੁਲਾਇਆ ਕਹਿੰਦੇ ਹਾਂ ਜੀ ਕਰ ਤਾਂ ਸਕਦੇ ਆ ਬਸ ਇਹ ਹੈ ਜੀ ਕਮਰਸ਼ੀਅਲੀ ਨਾ ਯੂਜ਼ ਕਰਨ ਬਾਅਦ ਚ ਇਹਨੂੰ ਵਪਾਰਕ ਤੌਰ ਤੇ ਇਸਤੇਮਾਲ ਨਾ ਕਰਨ ਉਹ ਮੈਂ ਕਹਿਆ ਤੁਹਾਨੂੰ ਪਤਾ ਹੀ ਨਹੀਂ ਯਾਰ ਜਿਹੜੀ ਗੱਡੀ ਚ ਗੁਰੂ ਸਾਹਿਬ ਦੇ ਚਰਨ ਪੈ ਜਾਣ ਉਹਦੇ ਚ ਤਾਂ ਅਸੀਂ ਜੁੱਤੀ ਲਾ ਕੇ ਚੜਦੇ ਆ ਯਾਰ ਉਹਨਾਂ ਤਾਂ ਅਸੀਂ ਰੋਜ਼ ਧੋਨੇ ਆ ਉਹ ਉਹ ਚ ਅਸੀਂ ਕਿ ਕਿਹੜੀਆਂ ਬੋਰੀਆਂ ਲੱਦ ਲਾਂਗੇ ਯਾਰ ਕੱਲਾ ਇਹ ਨਹੀਂ ਜਿੰਨੇ ਵੀ ਧਾਰਮਿਕ ਗ੍ਰੰਥ ਨੇ ਜੇ ਕੋਈ ਗੱਡੀ ਉਹਨੂੰ ਲੈ ਕੇ ਜਾਂਦੀ ਹੈ ਪਾਲਕੀ ਵਾਲੀ ਗੱਡੀ ਆਪਾਂ ਜਿਆਦਾ ਲੈ ਕੇ ਜਾਂਦੇ ਹਾਂ ਉਹ ਸਾਰੇ ਜਿਹੜੇ ਟੈਕਸ ਨੇ ਉਹ ਮਾਫ ਕਰਦੇ ਕਿੰਨੇ ਕਿੰਨੇ ਸੀ ਟੈਕਸ 11 ਲੱਖ ਰੁਪਏ 11 ਲੱਖ ਰੁਪਏ ਕੀ ਹੈ ਦੱਸੋ ਜੀ ਆ ਕੰਮ ਨਹੀਂ ਹੋਇਆ ਜੀ ਇਹਨਾਂ ਤੋਂ 24 ਘੰਟੇ ਕੀ ਕਰੀ ਗਏ ਨੇ ਮੇਰਾ ਪੁੱਤ ਮੇਰਾ ਭਤੀਜਾ ਮੇਰਾ ਸਾਲਾ ਮੇਰਾ ਜੀਜਾ ਬਸ ਐਦੂ ਗਾ ਅੱਗੇ ਵਧੇ ਹੀ ਨਹੀਂ ਬਸ ਇਹਨਾਂ ਕੰਮਤੀ ਰਹੇ ਬਸ ਵੀ ਜਿਹੜੇ ਕੰਮ ਕਰਨ ਵਾਲੇ ਕਰ ਲੈਂਦੇ ਥੋੜੇ ਬਹੁਤ ਫਿਰ ਵਪਾਰੀਆਂ ਕੋਲੇ ਗਏ ਆਪ ਗਏ ਵੱਡੇ ਵੱਡੇ ਵਪਾਰੀਆਂ ਕੋਲੇ ਜਿਹੜੇ ਰੁੱਸ ਕੇ ਚਲੇ ਗਏ ਸੀ ਆਪਣੇ ਤੋਂ ਮੰਡੀ ਗਵਿੰਦਗੜ ਖਾਲੀ ਹੋ ਗਈ ਸੀ ਲੁਧਿਆਣਾ ਖਾਲੀ ਹੋ ਗਿਆ ਬਟਾਲਾ ਧਾਰੀਵਾਲ ਗਰਾਇਆਂ ਟੋਕੇ ਵਾਲੀਆਂ ਮਸ਼ੀਨਾਂ ਵਾਸਤੇ ਮਸ਼ਹੂਰ ਹੁੰਦਾ ਸੀ ਭਗਵਾੜਾ ਪਤਾ ਨਹੀਂ ਕਿੱਧਰ ਚਲੇ ਗਏ ਕਿਉਂਕਿ ਉਹਨਾਂ ਤੋਂ ਪੈਸੇ ਮੰਗਦੇ ਸੀ ਹਿੱਸੇ ਮੰਗਦੇ ਸੀ ਅਸੀਂ ਉਹਨਾਂ ਨਾਲ ਗੱਲ ਕੀਤੀ ਨਾਲੇ ਨਵੇਂਆਂ ਨਾਲ ਗੱਲ ਕੀਤੀ ਵੀ ਆਓ ਯਾਰ ਆਪਾਂ ਠੀਕ ਕਰ ਲਈਏ ਪੰਜਾਬ ਨੂੰ ਅਗੇ ਵੱਡੇ ਵੱਡੇ ਟਾਟਾ ਇੰਡਸਟਰੀ ਆ ਰਹੀ ਹੈ ਸੈਕੰਡ ਬਿਗੇਸਟ ਆਫਟਰ ਜਮਸ਼ੇਦਪੁਰ ਲੁਧਿਆਣੇ ਲਾ ਰਹੇ ਨੇ ਜੀ ਲੱਖਾਂ ਲੋਕਾਂ ਨੂੰ ਕੰਮ ਮਿਲੂਗਾ ਜੀ ਗਰਾਸਮ ਪੇਂਟਸ ਸਨਾਥਨ ਟੈਕਸਟਾਈਲ ਦੋ ਜਰਮਨੀ ਦੇ ਕੰਪਨੀਆਂ ਆਈਆਂ ਨੇ ਬਰਵੀਓ ਤੇ ਫ੍ਰੈਡਨਵਰਗ ਫ੍ਰੈਡਨਵਰਗ ਬੀ ਐਮ ਡਬਲਯੂ ਦੇ ਸੈਂਸਰ ਬਣਾਉਂਦੀ ਹੈ ਮਰਿੰਡੇ ਕੋਲੇ ਹੈ ਬਰਵੀਓ ਲਹਿਰੇਗਾ ਅਗੇ ਕੋਲੇ ਹੈ ਆਲੇ ਦੁਆਲੇ ਦੇ ਚੱਲ 30 40 ਹਜ਼ਾਰ ਪਿੰਡਾਂ ਦੀ ਜਿਹੜੀ ਹੈ ਪ੍ਰਾਲੀ ਨਹੀਂ ਫੁਕਣ ਦਿੰਦੇ ਉਹ ਗੈਸ ਬਣਾਉਂਦੇ ਉਹਦੇ ਨਾਲ ਇੰਡੀਅਨ ਆਇਲ ਨਾਲ ਨੰਨਸ ਜਿਓ ਤੱਕਰਾਇਆ ਹੋਇਆ ਬਹੁਤ ਵੱਡੀਆਂ-ਵੱਡੀਆਂ ਕੰਪਨੀਆਂ ਹੋਰ ਆ ਰਹੀਆਂ ਨੇ ਕੰਮ ਮਿਲੂਗਾ ਸਾਨੂੰ ਸਾਡੇ ਧੀਆ ਪੁੱਤਾਂ ਨੂੰ ਔਰ ਨਾਲੇ ਵੀ ਲਿਖਦੇ ਆ ਕਿ ਸਾਡੇ ਮੁੰਡਿਆਂ ਕੁੜੀਆਂ ਨੂੰ ਕੰਮ ਦੇਣਾ ਜਿਹੜੀ ਵੀ ਉਹਨਾਂ ਦੀ ਡਿਗਰੀ ਉਹਦੇ ਮੁਤਾਬਕ ਕੰਮ ਦੇ ਦੋ ਸਾਨੂੰ ਫੇਰ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਉਹ ਐ ਨਹੀਂ ਹੈਗਾ ਵੀ ਯਾਰ 3 ਸਾਲਾਂ ਬਾਅਦ ਕਿਉਂ ਲੱਗੇ ਨੇ ਕੰਮ ਤਾਂ ਸੀ ਕਦੋਂ ਦੇ ਕੰਮ ਲੱਗ ਜੰਨੇ ਆ ਉਹਦਾ ਹੋਮਵਰਕ ਤਾਂ ਬਹੁਤ ਦੇਰ ਦਾ ਚੱਲਦਾ ਵੀ ਕਰਾਂਗੇ ਕੀ ਫਿਰ ਉਹਦਾ ਜਿਆ ਰਿਜ਼ਲਟ ਆ ਗਿਆ ਉਸ ਤੋਂ ਬਾਅਦ ਕੀ ਕਰਾਂਗੇ ਸਪਲਾਈ ਤਾਂ ਰੋਕ ਦਾਂਗੇ ਇੱਕਦਮ ਰੋਕ ਦਾਂਗੇ ਸਪਲਾਈ ਤੋਂ ਬਾਅਦ ਜਿਹੜੇ ਮਰੀਜ਼ ਬਣ ਗਏ ਜਿਹੜੇ ਬੁਰੀ ਸੰਗਰ ਚ ਪੈ ਗਏ ਵਿਦਡਰੋਲ ਸਿੰਪਟਮ ਕਹਿੰਦੇ ਜਦੋਂ ਉਹਨਾਂ ਨੂੰ ਤੜ ਤੜ ਤੜਫਣਗੇ ਉਹ ਜਦੋਂ ਨੀ ਨਾਨਾ ਸ਼ਾ ਮਿਲਿਆ ਉਹਨੂੰ ਕਿੱਥੇ ਲੈ ਕੇ ਜਾਵਾਂਗੇ ਫਿਰ ਓਟ ਕਲੀਨਿਕ ਤੇ ਰੀ ਹੈਵ ਸੈਂਟਰ ਅਪਡੇਟ ਕੀਤੇ ਜੀ ਉਹ ਤੇ ਟਾਈਮ ਲੱਗਿਆ ਫਿਰ ਸਾਨੂੰ ਪਤਾ ਲੱਗਿਆ ਇਹ ਪੁਲਿਸ ਜਿਹੜੀ ਖਾਸ ਤੌਰ ਤੇ ਛੋਟੇ ਅਧਿਕਾਰੀ ਥਾਣੇ ਵਾਲੇ ਉਹ ਮਿਲੇ ਹੋਏ ਨੇ ਜੀ ਉਹ ਛਾਪਾ ਮਾਰਨ ਤੋਂ ਪਹਿਲੀ ਦੱਸ ਦਿੰਦੇ ਨੇ ਉਹਨਾਂ ਨੂੰ ਵੀ ਅੱਜ ਥੋੜੇ ਛਾਪਾ ਮਾਰਨਾ ਆਉਨੇ ਆ ਇੱਧਰ ਉਹ ਭਾਜ ਜਾਂਦੇ ਸੀ ਇੱਧਰ ਉੱਧਰ ਉਹਨਾਂ ਦੀਆਂ ਬਦਲੀਆਂ ਕੀਤੀਆਂ ਜੀ ਵੱਡੇ ਪੱਦਰ ਤੇ ਪਠਾਨਕੋਟ ਵਾਲੇ ਨੂੰ ਮੂਨਕ ਮੂਨਕ ਵਾਲੇ ਨੂੰ ਰਮਦਾਸ ਇਹਦਾ ਬਦਲੀਆਂ ਕੀਤੀਆਂ ਫਿਰ ਉਹ ਤੋਂ ਬਾਅਦ ਕਿਹੜੇ ਕਿਹੜੇ ਲੱਕੇ ਜਿਹੜੇ ਵਿਕਦੇ ਨੇ ਜਿੱਥੇ ਜ਼ਿਆਦਾ ਵਿਕਦਾ ਹੈ ਫਿਰ ਉਹਨਾਂ ਨੇ ਕਿਹੜੀਆਂ-ਕਿਹੜੀਆਂ ਕੋਠੀਆਂ ਤੇ ਮਹਿਲ ਪਾ ਰੱਖੇ ਨੇ ਸਾਰਾ ਕੁਝ ਨੋਟ ਕਰਕੇ ਫੇਰ ਕੰਮ ਸ਼ੁਰੂ ਕੀਤਾ ਅੱਜ ਰੋਜ਼ ਪੰਜੇ ਚੱਲਦੇ ਆ ਨਾ ਫਿਰ ਉਹਨਾਂ ਦੇ ਜੇ ਕਿਸੇ ਦੇ ਘਰ 'ਚ 70 ਪਿਛਾ ਕੇ ਤੁਸੀਂ ਆਪਦੀ ਕੋਠੀ ਪਾ ਕੇ ਤੇ ਉੱਥੇ ਤੁਸੀਂ ਦੀਪਮਾਲਾ ਕਰੋਗੇ ਇਹ ਤਾਂ ਨਹੀਂ ਚੱਲਣ ਦਿੰਦੇ ਜੀ ਪੰਜਾਬ ਚ ਅੱਸੀ ਫਿਰ ਕਿਸੇ ਦੇ ਘਰੇ 70 ਪਿਛਾ ਕੇ ਤੇ ਆਪ ਖੁਸ਼ੀਆਂ ਮਨਾਓਗੇ ਇਹ ਤਾਂ ਨਹੀਂ ਹੋ ਸਕਦਾ ਅੱਜ ਯੁੱਧ ਨਸ਼ਿਆਂ ਵਿਰੁੱਧ ਕਾਮਯਾਬ ਚੱਲ ਰਿਹਾ ਜੀ ਹੋਰ ਮੈਂ ਤੁਹਾਨੂੰ ਕਿਹਾ ਸੀ ਥੋੜਾ ਜਿਹਾ ਠਹਿਰ ਜੋ ਵੱਡੇ ਵੀ ਆਉਣਗੇ ਅਗੇ ਨਾ ਮੈਂ ਤਾਂ ਕਿਸੇ ਦਾ ਨਾਂ ਨਹੀਂ ਲਿਆ ਇਹਦਾ ਮਤਲਬ ਤੁਹਾਨੂੰ ਪਤਾ ਹੈ ਇਹ ਬੱਡਾ ਸੀ ਉਹ ਹੈ ਆਵਾਜ਼ੀ ਬਾਜੀ ਜਿੰਦਾਬਾਦ ਹਰਪ੍ਰੀਤ ਸਿੰਘ ਬਾਜ ਜਿੰਦਾਬਾਦ ਰੀਸ਼ ਸੋਧਿਆਲੀ ਜਿੰਦਾਬਾਦ ਥੋੜਾ ਜਿਹਾ ਹੋਰ ਠਹਿਰ ਜਾਓ ਇਦੋਂ ਵਹਾਂ ਵਾਲੇ ਵੀ ਆਉਣਗੇ ਹੁਣ ਵੀ ਕੀ ਹੋਇਆ ਤੇ ਕਿੱਥੇ ਹੋਇਆ ਕਿਵੇਂ ਹੋਇਆ ਪੱਕੇ ਪੈਰੀ ਕਰਾਂਗੇ ਪੱਕੇ ਪੈਰੀ ਪਹਿਲਾਂ ਹੁੰਦਾ ਸੀ ਆ ਦੇ ਕੇ ਜੀ ਕਚਹਿਰੀਆਂ ਚ ਦੇ ਤੇ ਜੀ ਅਰਜੀ ਜੀ ਚਲੋ ਜੀ ਅਗਲੇ ਦਿਨ ਜਮਾਨਤ ਹੋ ਗਈ ਚਲੋ ਜੀ ਕੀ ਕਰੋ ਜੀ ਕੀ ਕਰੀਏ ਲੋਕ ਵੀ ਕਹਿਣ ਲੱਗੇ ਸੀ ਇਹਨਾਂ ਨੂੰ ਸੱਚਾ ਨਹੀਂ ਹੁੰਦੀ ਓਏ ਪਤਾ ਨਹੀਂ ਕਿੱਥੋਂ ਜੱਜ ਲਿਆਉਂਦੇ ਨੇ ਪਤਾ ਨਹੀਂ ਕਿੱਥੋਂ ਵਕੀਲ ਲਿਆਉਂਦੇ ਨੇ ਪਤਾ ਨਹੀਂ ਕਿੱਥੋਂ ਕਾਨੂੰਨ ਲਿਆਉਂਦੇ ਨੇ ਤਾਂ ਉਹਦੀ ਆ ਜਾਂਦੇ ਨੇ ਗਰੀਬ ਮੀਟਰ ਨੂੰ ਕੁੰਡੀ ਲਾ ਲੇ 35 ਦਿਨਾਂ ਬਾਅਦ ਜੇਲ੍ਹ ਚੋਂ ਆਉਂਦਾ ਜੀ ਉਹ ਇਹਨਾਂ ਨੇ ਸਾਰੇ ਪੰਜਾਬ ਨੂੰ ਕੁੰਡੀ ਲਾ ਲਈ ਕੋਈ ਪੁੱਛਦੇ ਨਹੀਂ ਸੋ ਬਿਲਕੁਲ ਸੱਚੇ ਦਿਲੋਂ ਲੱਗੇ ਹੋਇਆ ਪੰਜਾਬ ਨਾਲ ਸਾਨੂੰ ਬਹੁਤ ਲੋਕਾਂ ਨੇ ਕਿਹਾ ਕਿ ਯਾਰ ਇਹਨਾਂ ਨਾਲ ਪੰਗਾ ਨਾ ਲਓ ਇਹ ਵੱਡੇ ਨੇ ਇਹ ਮਰਵਾ ਦੇਣਗੇ ਇਹ ਮਾਰ ਦੇਣਗੇ ਮੈਂ ਕਿਹਾ ਯਾਰ ਭਗਤ ਸਿੰਘ ਨਾਲ ਤਾਂ ਡਬਲ ਤੋਂ ਵੀ ਜ਼ਿਆਦਾ ਜਿਉਂ ਹੀ ਬੈਠੇ ਹਾਂ ਫਿਰ ਕਿਉਂ ਗਿਆ ਮਾਰ ਦੇਣਗੇ ਯਾਰ ਕਿਹੜੀ ਗੱਲ ਹੈ ਕੱਫਣ ਸਿਰ ਤੇ ਬੰਨੀ ਫਿਰਦੇ ਹਾਂ ਅਸ ਤਾਂ ਮੈਂ ਤਾਂ 2014 ਨਾਲ ਲੱਗਿਆ ਜਦੋਂ ਇਹਨਾਂ ਦੇ ਵਿਰੁੱਧ ਕੋਈ ਬੋਲਦਾ ਨਹੀਂ ਸੀ ਮੈਂ ਉਦੋਂ ਕਹਿੰਦਾ ਹੁੰਦਾ ਸੀ ਵੀ ਆ ਜਾਓ ਫਿਰ ਪਾਣੀ ਦਾ ਮਸਲਾ ਉੱਠ ਖੜਿਆ ਜੀ ਹਰਿਆਣੇ ਵਾਲੇ ਕਹਿੰਦੇ ਪਾਣੀ ਦਿਓ ਸਾਨੂੰ ਅਸੀਂ ਕਹੇ ਵੀ ਤੁਹਾਨੂੰ ਪਹਿਲਾਂ ਹੀ ਦਿੱਤਾ ਸੀ ਕਹਿੰਦੇ ਨਾ ਅਸੀਂ ਕਹੇ ਤੁਹਾਨੂੰ 6 ਮਹੀਨੇ ਪਹਿਲਾਂ ਦੇ ਚਿੱਠੀ ਲਿਖੀ ਜਾਂਦੇ ਆ ਵੀ ਤੁਹਾਡਾ ਪਾਣੀ ਖਤਮ ਹੋਊਗਾ ਤੁਹਾਡੇ ਕੋਟੇ ਦਾ 21 ਮਈ ਤੋਂ 21 ਮਈ ਤੱਕ ਪਾਣੀ ਮਿਲਦਾ ਵੀ ਤੁਸੀਂ ਮਈ ਤੋਂ ਪਹਿਲਾਂ ਨਿਵੇੜੋਂਗੇ ਕੰਮ ਤੁਹਾਨੂੰ ਇੱਕ ਗਲਾਸ ਮਿਲਦਾ ਜੀ ਇੱਕ ਦਿਨ ਵਾਸਤੇ ਪਾਣੀ ਪੀਣ ਨੂੰ ਭਾਵੇਂ 9 9 ਵਜੇ ਤੀਨੋਂ ਗਲਾਸ ਖਤਮ ਕਰ ਦੋ ਬਾਅਦ ਤੁਸ ਤੋਂ ਤੁਹਾਨੂੰ ਕੋਈ ਨਹੀਂ ਦਿੰਦਾ ਜੀ ਉਹ ਸਾਬ ਨਾ ਪੀਓ ਬਈ ਪੂਰਾ ਦਿਨ ਕੱਟਣਾ ਨਾ ਜੀ ਕਹਿੰਦੇ ਪਹਿਲਾਂ ਤਾਂ ਸਾਨੂੰ ਐ ਮਿਲ ਜਾਂਦਾ ਹੁੰਦਾ ਸੀ ਪਹਿਲਾਂ ਤਾਂ ਕਦੇ ਨਹੀਂ ਮਨਾ ਕੀਤਾ ਬਾਦਲ ਸਾਹਿਬ ਨੇ ਤੇ ਕੈਪਟਨ ਸਾਹਿਬ ਨੇ ਮੈਂ ਕਿਹਾ ਪਹਿਲਾਂ ਤਾਂ ਹੁਣ ਤੁਹਾਡੇ ਨਾਲ ਮਿਲੇ ਹੋਏ ਸੀ ਉਹ ਇੱਕ ਦੇ ਖੇਤਾਂ 'ਚ ਨਹਿਰ ਮੁੱਕਦੀ ਐ ਇੱਕ ਦੀਆਂ ਟੂਟੀਆਂ ਸੋਨੇ ਦੀਆਂ ਨੇ ਉਹਨਾਂ ਨੂੰ ਕੀ ਪਤਾ ਪਾਣੀ ਕੀ ਹੁੰਦਾ ਮੈਂ ਕਿਹਾ ਹੁਣ ਨਹੀਂ ਮਿਲਦਾ ਕਹਿੰਦੇ ਜੇ ਸੀ ਤਾਂ ਧੱਕੇ ਤੋੜ ਲਾਂਗੇ ਮੈਂ ਕਿਹਾ ਆ ਜਿਓ ਫਿਰ ਮੈਂ ਚਲੇ ਗਿਆ ਨੰਗਲ ਆ ਜਿਓ ਮੈਂ ਕਿਹਾ ਨੱਕੇ ਮੱਚ ਤਾਂ ਰ ਆਇਆਂ ਖੇਤੋਂ ਨੱਕੇ ਤੋੜ ਲਾਂਗੇ ਨੱਕੇ ਧੱਕੇ ਨਾ ਤੋੜ ਲਓਗੇ ਤੁਸੀਂ ਯਾਰ ਨੰਗਲ ਜਾ ਕੇ ਬਹਿ ਗਏ ਤੇ ਇੱਕ ਬੂੰਦ ਪਾਣੀ ਦੀ ਨਹੀਂ ਜਾਣਦੀ ਸੀ 21 ਤਰੀਕ ਨੂੰ ਕਹਿੰਦਾ ਹੁਣ ਲੈ ਲਓ ਹੁਣ ਤੁਹਾਡਾ ਬਣਦਾ ਜੇ ਰੱਖੀ ਕਰਨੀ ਹੈ ਸੱਚੇ ਦਿਲੋਂ ਨਾ ਪੰਜਾਬ ਦੀ ਤਾਂ ਇਹ ਹੋਊਗੀ ਇੱਕ ਇਕੱਲਾ ਨਾਰੇ ਲਾ ਕੇ ਜਾ ਹਾਰ ਪਵਾ ਕੇ ਨਹੀਂ ਗੱਲ ਬਣਨੀ ਜੀ ਆ ਸੜਕਾਂ ਤੇ ਆ ਜਾਓ 68000 ਕਿਲੋਮੀਟਰ ਸੜਕਾਂ ਨੇ ਜੇ ਕਿਤੇ ਕੇਂਦਰ ਵਿੱਤ ਕਰਾ ਨਾ ਕਰੇ ਨਾ ਸਾਡਾ ਲਗਭਗ 6000 ਕਰੋੜ ਰੁਪਇਆ ਆਰਡੀਐਫ ਦਾ ਰੂਰਲ ਡਿਵੈਲਪਮੈਂਟ ਫੰਡ ਦਾ ਰੋਕੀ ਬੈਠਿਆ ਉਹ ਅੱਜ ਜਾਰੀ ਕਰ ਦੇਣਾ ਇੱਕ ਸੜਕ ਪੰਜਾਬ ਦੇ ਵਿੱਚ ਟੁਟੋਆ ਦਿਖਾ ਦਿਓ ਇੱਕ ਸਿੰਗਲ ਸੜਕ ਚ ਪੰਜਾਬ ਦੀ ਚ ਆ ਵੀ ਆਪਦੇ ਕੋਲੋਂ ਲਾ ਰਹੇ ਹਾਂ ਅਸੀਂ ਕੋਈ ਗੱਲ ਨਹੀਂ ਕਰ ਲਾਂਗੇ ਠੀਕ ਕਰ ਲਾਂਗੇ ਉਹਨਾਂ ਤੇ ਕਿੰਨਾ ਚਿਰ ਰਹਿਵਾਂਗੇ ਫਿਰ ਉਹ ਲਿਖਿਆ ਨਹੀਂ ਹੁੰਦਾ ਟਰਾਲੀ ਤੇ ਨਿੱਤ ਨਿੱਤ ਮੰਗਵੇਂ ਨਹੀਂ ਮਿਲਣੀ ਆਪਣੀ ਬਣਾ ਲੈ ਮੇਤਰਾ ਟਰਾਲੀ ਆਪਣੀ ਉੱਪਰ ਹੁਣ ਪੈਣੀ ਆ ਪਤਾ ਨੂੰ ਠੀਕ ਹੈ ਨਾ ਸੋ ਇਸ ਕਰਕੇ ਸੜਕਾਂ ਬਣਨ ਗਈਆਂ ਔਰ ਸੜਕਾਂ ਵੀ ਇਹ ਜਿਹੇ ਬਣਨ ਗਈਆਂ ਐਦਾਂ ਹੀ ਜਿਵੇਂ ਤੁਸੀਂ ਬੈਠੇ ਹੋ ਨਾ ਠੇਕੇਦਾਰ ਬੁਲਾ ਲੇ ਮੈਂ ਪੰਜਾਬ ਦੇ ਸਾਰੇ ਵੀ ਜਿਹੜੇ ਜਿਨ੍ਹਾਂ ਨੂੰ ਪੰਜਾਬ ਦੇ ਠੇਕੇ ਮਿਲਦੇ ਐ ਮੈਂ ਕਿਹਾ ਵੀ ਇੰਨਾ ਚਿਰ ਮਿਲਣਗੇ ਜਿਹਨੂੰ ਵੀ ਮਿਲਣਗੇ ਬੁਲਾ ਕੇ ਉਹਨਾਂ ਨਾਲ ਗੱਲ ਕੀਤੀ ਵੀ ਦੇਖੋ ਟੈਂਡਰ ਚ ਤੁਹਾਨੂੰ ਕੋਈ ਪੈਸੇ ਨਹੀਂ ਮੰਗੂਗਾ ਅਫਸਰ ਫੇਰ ਜਦੋਂ ਤੁਸੀਂ ਕੰਮ ਸ਼ੁਰੂ ਕਰਤਾ ਉੱਥੋਂ ਤੁਹਾਡੇ ਤੋਂ ਕੋਈ ਹਿੱਸਾ ਨਹੀਂ ਮੰਗੂਗਾ ਕੋਈ ਪੀਡਬਲਯੂਡੀ ਵਾਲਾ ਕੋਈ ਕੋਈ ਮੰਡੀ ਬੋਰਡ ਵਾਲਾ ਕੋਈ ਅਫਸਰ ਉੱਥੋਂ ਨਹੀਂ ਮੰਗੂਗਾ ਤੁਹਾਡੇ ਤੋਂ ਕੋਈ ਹਿੱਸਾ ਨਹੀਂ ਮੰਗੂਗਾ ਕਿਉਂਕਿ ਉਹ ਉਹ ਵੀ ਕੀ ਕਰਨ ਹਿੱਸਾ ਮੰਗਦੇ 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 ਉਹਨਾਂ ਨਾਲ ਆਪਦਾ ਹਿੱਸਾ ਵਿੱਚੋਂ ਖਤਮ ਹੋ ਜਾਂਦਾ ਉਹ ਫਿਰ ਸੜਕਾਂ ਦੇ ਹਿੱਸੇ ਚ ਖਾ ਜਾਂਦੇ ਨਹੀਂ ਸੜਕ ਮੂਰੇ ਮੂਰੇ ਬਣੀ ਜਾਂਦੀ ਹੈ ਮਗਰ ਮੂਰੇ ਟੁੱਟੀ ਜਾਂਦੀ ਹੈ ਇਹ ਤਾਂ ਹੈ ਹੀ ਆਪਣੇ ਮਸ਼ਹੂਰ ਮੈਂ ਤਾਂ ਕੈਸਟਾ ਸੀੜੀਆਂ 'ਚ ਵੀ ਇਹੀ ਕਹਿੰਦੇ ਰਹਾਂ ਬੀ ਲੋਕ ਕੋਲ ਹੀ ਥਾਂ ਤੇ ਥੁੱਕ ਪਾਉਂਦੇ ਨੇ ਸੜਕਾਂ ਦਾ ਇਹ ਹਾਲ ਸੀ ਵੀ ਤੁਸੀਂ ਜੇ ਕਿਤੇ ਸੜਕ ਟੁੱਟ ਗਈ 5 ਸਾਲ ਤਾਂ ਅਸੀਂ ਫਿਰ ਤੁਹਾਡਾ ਠੇਕਾ ਕੈਨਸਲ ਕਰ ਦਾਂਗੇ ਪਰ ਸਾਡੇ ਵੱਲੋਂ ਕੋਈ ਪੈਸੇ ਮੰਗਿਆ ਤੂੰ ਸਾਡੇ ਕੋਲ ਸ਼ਿਕਾਇਤ ਕਰਿਓ ਅਸੀਂ ਉਸ ਅਫਸਰ ਨੂੰ ਸਸਪੈਂਡ ਕਰ ਦਾਂਗੇ ਸੜਕਾਂ ਇਹ ਜਿਹੀਆਂ ਹੋਣਗੀਆਂ ਪਿੰਡ ਦੀ ਪੰਚਾਇਤ ਐਨਓਸੀ ਦੇਊਗੀ ਵੀ ਹਾਂ ਇਹ ਸੜਕ ਸਾਡੇ ਸਾਹਮਣੇ ਬਣੀ ਹੈ ਤੇ ਠੀਕ ਬਣੀ ਆ ਤਾਂ ਉਹ ਸੜਕ ਉਹਦਾ ਟਿਕਾ ਦੇ ਪੈਸੇ ਦੇਵਾਂਗੇ ਸੀ ਨੇ ਪੈਸੇ ਦੇਣੇ ਸੀ ਉਹਨੂੰ ਪੈਸਾ ਤਾਂ ਥੋੜਾ ਜੀ ਉਹ ਇੱਕ ਹੋਰ ਮੈਂ ਸਾਰੇ ਮਹਿਕਮਿਆਂ ਨੂੰ ਕਹਤਾ ਮੈਂ ਕਿ ਭੀ ਇੱਕ ਤਾਂ ਸੜਕਾਂ ਨਾਲ ਥੋੜਾ ਜਿਹਾ ਤਾਲਮੇਲ ਰੱਖਿਓ ਜਿੱਥੇ-ਜਿੱਥੇ ਨਵੀਆਂ ਸੜਕਾਂ ਬਣਨੀਆਂ ਨੇ ਤੇ ਤੁਸੀਂ ਕੋਈ ਟੈਲੀਫੋਨ ਦੀ ਤਾਰ ਪਾਉਣੀ ਹੈ ਜਾਂ ਕੋਈ ਤੁਸੀਂ ਕੋਈ ਕੇਬਲ ਤਾਰ ਪਾਉਣੀ ਹੈ ਥੱਲੋਂ ਦੀ ਹੈਨਾ ਜਾਂ ਕੋਈ ਹੋਰ ਕੋਈ ਤਾਰ ਪਾਉਣੀ ਹੈ ਸੀਵਰੇਜ ਪਾਉਣਾ ਸ਼ਹਿਰ ਚ ਕਿਤੇ ਉਹ ਪਹਿਲਾਂ ਪਾ ਲਿਓ ਯਾਰ ਪਤਾ ਨਹੀਂ ਕਿ ਕਿਹਾ ਜਾਏ ਇਹਨਾਂ ਦਾ ਆਪਸ ਚ ਤਾਲਮੇਲ ਹੈ ਉਧਰੋਂ ਸੜਕ ਬਣੀ ਜਾਂਦੀ ਹੁੰਦੀ ਹੈ ਉਧਰੋਂ ਉਹ ਗੈਂਤੀ ਆਈਆਂ ਲਈ ਖੜੇ ਹੁੰਦੇ ਨੇ ਕਹਿੰਦੇ ਛੇਤੀ ਬਣਾਓ ਪੱਟਣੀਆਂ ਸੀ ਟੈਲੀਫੋਨ ਦੇ ਤਾਣਾ ਪਾਉਣੀਆਂ ਨੇ ਉਹ ਯਾਰ ਦੋ ਦਿਨ ਪਹਿਲਾਂ ਪਾ ਲੈਂਦੇ ਬਾਅਦ ਚ ਬਣਾ ਲਿਓ ਫੇਰ ਨਹੀਂ ਪੋ ਪੋ ਪੱਟੀ ਪਟਾਈ ਰਹਿ ਜਾਂਦੀ ਜੀ ਇਦਾਂ ਹੀ ਆ ਥੋੜੀਆਂ ਥੋੜੀਆਂ ਫਾਈਨ ਟਿਊਨਿੰਗਾਂ ਨੇ ਬਸ ਛੋਟੀਆਂ ਛੋਟੀਆਂ ਗੱਲਾਂ ਨੇ ਇਹਦੇ ਨਾਲ ਹੀ ਫਰਕ ਪੈ ਜਾਂਦਾ ਲਾਇਬ੍ਰੇਰੀਆਂ ਬਣਾ ਰਿਹਾ ਛੇ ਲਾਇਬ੍ਰੇਰੀ ਅੱਜ ਥੋੜੇ ਤੋਂ ਘਾਟਨ ਕੀਤਾ ਮੈਂ ਜਾ ਕੇ ਆਇਆ ਕੰਪਨੀ ਬਾਗ ਵਾਲੀ ਲਾਇਬ੍ਰੇਰੀ ਚ ਬੱਚੇ ਮਿਲੇ ਕੋਈ ਪੀਸੀਐਸ ਦੀ ਤਿਆਰੀ ਕਰ ਰਿਹਾ ਕੋਈ ਯੂਪੀਐਸ ਦੀ ਤਿਆਰੀ ਕਰ ਰਿਹਾ ਕੋਈ ਕੋਈ ਕਹਿੰਦਾ ਮੈਂ ਮੈਂ ਪਟਵਾਰੀ ਦਾ ਪੇਪਰ ਦੀ ਤਿਆਰੀ ਕਰਦਾ ਉੱਥੇ ਕੰਪੀਟੀਸ਼ਨ ਦੀਆਂ ਕਿਤਾਬਾਂ ਵੀ ਨੇ ਉੱਥੇ ਸਿਲੇਬਸ ਦੀਆਂ ਕਿਤਾਬਾਂ ਵੀ ਨੇ ਉੱਥੇ ਧਾਰਮਿਕ ਕਿਤਾਬਾਂ ਵੀ ਨੇ ਉੱਥੇ ਹਿਸਟਰੀ ਦੀਆਂ ਕਿਤਾਬਾਂ ਵੀ ਨੇ ਜਾਓ ਜਾ ਕੇ ਬਹਿ ਕੇ ਪੜੋ ਆਪਣੇ ਇਤਿਹਾਸ ਪੜੋ ਕੁਰਬਾਨੀਆਂ ਪੜੋ ਆਪਣੀਆਂ ਆਪਣੇ ਬੱਚਿਆਂ ਨਾਲ ਲੈ ਕੇ ਜਾਓ ਏਸੀ ਹੈ ਫੁੱਲੀ ਏਸੀ ਹੈ ਕੋਈ ਪ੍ਰੋਬਲਮ ਨਹੀਂ ਜਿੰਦ ਮਰਜੀ ਜਾਓ ਜਿੰਨੇ ਮਰਜੀ ਘੰਟੇ ਬੈਠੋ ਹਰੇਕ ਹਾਲਕੇ ਜਿ ਬਣਾਉਣੀ ਹੈ 64 ਲੱਖ ਰੁਪਏ ਇੱਕ ਲਾਇਬ੍ਰੇਰੀ ਤੇ ਲਾ ਰਹੇ ਹਾਂ ਔਰ ਸ਼ਾਨਦਾਰ ਫਰਨੀਚਰ ਸ਼ਾਨਦਾਰ ਕਿਤਾਬਾਂ ਨਾਲ ਬਾਥਰੂਮ ਨਾਲ ਵਾਈਫਾਈ ਕੰਪਿਊਟਰ ਸਾਰਾ ਅਪਡੇਟਡ 6 ਅੱਜ ਤੁਹਾਡੇ ਉਤ ਘਾਟਨ ਕਰਤੇ ਤੁਹਾਡੇ ਸਾਹਮਣੇ 6 ਇਹ ਨਹੀਂ ਅਸਲ ਚ ਕੰਮ ਨਹੀਂ ਤਾਂ ਕੰਮ ਹੁਣ ਤੱਕ ਕੀ ਕੰਮ ਕਹੀਗੇ ਆਪਾਂ ਨੂੰ ਆਪਾਂ ਨੂੰ ਤਾਂ ਉਹ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ ਉਹ ਤੇ ਆਪਾਂ ਤੋਂ ਹੋਏ ਸੀਵਰੇਜ ਦੇ ਟੱਕਣ ਪੂਰੇ ਨਹੀਂ ਹੋਏ ਇੱਥੇ ਲਈ ਫਿਰਦੇ ਨੇ ਸਾਨੂੰ ਸੀਵਰੇਜ ਜਾਂਚ ਯਾਰ ਟੋਬੇ ਛੱਪੜ ਟੱਕਣ ਇੱਥੇ ਲਈ ਫਿਰਦੇ ਬਸ ਹੋਰ ਕੋ ਕੰਮ ਹੀ ਨਹੀਂ ਦਿੰਦੇ ਸਾਨੂੰ ਸਾਨੂੰ ਦੱਸਿਆ ਹੀ ਨਹੀਂ ਵੀ ਆਪ ਹੀ ਵਿਕਾਸ ਹੁੰਦਾ ਹੈ ਵੀ ਪਟਵਾਰੀ ਵੀ ਬਣ ਸਕਦੇ ਸਾਡੇ ਬੱਚੇ ਡੀਐਸਪੀ ਵੀ ਲੱਗ ਸਕਦੇ ਜੱਜ ਬਣ ਸਕਦੇ ਸਾਡੇ ਬੱਚੇ ਕਿਤਾਬਾਂ ਹੀ ਨਹੀਂ ਦਿੱਤੀਆਂ ਸਾਨੂੰ ਉਹ ਹੁਣ ਜੱਜ ਲੱਗਣ ਲੱਗੇ ਪਿੰਡਾਂ ਦੇ ਬੱਚੇ ਬੱਚੀਆਂ ਅਮ ਲੋਕ ਕੋਲੇ ਪਿੰਡ ਐ ਦੋ ਬੇਟੀਆਂ ਹੋ ਗਈਆਂ ਜੋੜੀਆਂ ਬੇਟੀਆਂ ਹੋ ਗਈਆਂ ਟਵਿਨਜ਼ ਆ ਗਏ ਲੋਕ ਆ ਤਾਂ ਫਿਰ ਪੁਰਾਣੇ ਜਨਮਾਂ ਦਾ ਕੋਈ ਪਾਪ ਹੀ ਐ ਭਾਈ ਤੁਹਾਡਾ ਦੋ ਦੋ ਮੱਥੇ ਮਾਰੀਆਂ ਕੁੜੀਆਂ ਉਹ ਵੀ ਦੋ ਦੋ ਇਹ ਤਾਂ ਪਾਪ ਹੈ ਪੁਰਾਣੇ ਜਨਮਾਂ ਦਾ ਉਹ ਕਹਿੰਦਾ ਚਲੋ ਜੀ ਉਹਦਾ ਬਾਪੂ ਕਹਿੰਦਾ ਭਾਈ ਹੋਊਗਾ ਕੋਈ ਨਹੀਂ ਭੁਗਤ ਲਾਂਗੇ ਉਹਨੇ ਬੱਚੀਆਂ ਪੜਾ ਲੀਆਂ ਅੱਜ 6 ਮਹੀਨੇ ਪਹਿਲਾਂ ਦੀ ਗੱਲ ਹੈ ਦੋਨੇ ਜੱਜ ਬਣ ਗਈਆਂ ਜੱਜ ਬਣ ਗਈਆਂ ਫੇਰ ਆ ਗਈ ਐਤ ਕੀ ਡੱਬੇ ਸੀ ਹੱਥ 'ਚ ਮਰਫੀ ਵਾਲੇ ਇਹ ਤਾਂ ਕੋਈ ਪੁਰਾਣੇ ਜਨਮਾਂ ਦਾ ਪੁੰਨ ਨਹੀਂ ਹੈ ਜੀ ਉਹ ਵੀ ਮੁਕਰ ਗਏ ਹੋ ਦੱਸੋ ਯਾਰ ਕਮਾਲ ਹੈ ਯਾਰ ਅੱਧਿਆ ਯਾਰ ਦੁਨੀਆ ਮੇ ਸਭ ਤੋਂ ਵੱਡਾ ਰੋਗ ਕਿ ਮੇਰੇ ਬਾਰੇ ਵਿੱਚ ਕੀ ਕਹੇਂਗੇ ਲੋਕ ਲੋਕਾਂ ਦੀ ਪਰਵਾਹ ਨਾ ਕਰੋ ਇਹ ਤਾਂ ਕਹਿੰਦੇ ਹੀ ਰਹਿੰਦੇ ਆ ਆਪਣੀ ਚਾਲ ਆਪ ਚੱਲਦੇ ਰਹੋ ਗੁਰੂ ਨਾਨਕ ਸਾਹਿਬ ਨੂੰ ਗੁਰੂ ਨਾਨਕ ਸਾਹਿਬ ਨੂੰ ਵੀ ਕਈ ਕਈ ਪਿੰਡਾਂ ਚੋਂ ਭੋਜ ਨਹੀਂ ਮਿਲਿਆ ਸੀਗਾ ਤੇ ਗੁਰੂ ਨਾਨਕ ਸਾਹਿਬ ਨੇ ਉਹਨਾਂ ਪਿੰਡਾਂ ਨੂੰ ਕੀ ਕਿਹਾ ਸੀ ਬੱਸ ਦੇ ਰਹੋ ਜਿੱਥੇ 36 ਕਿਸਮ ਦਾ ਭੋਜ ਖਵਾਤਾ ਉੱਥੇ ਕਿਹਾ ਸੀ ਉੱਜੜ ਜਾ ਤੱਕ ਮਰਦਾਨ ਬਾਬਾ ਮਰਦਾਨਾ ਜੀ ਕੀ ਕਹਿੰਦੇ ਕਹਿੰਦੇ ਬਾਬਾ ਜੀ ਆਹ ਕਿਹੜਾ ਆਸ਼ੀਰਵਾਦ ਹੈ ਤਾਂ ਉਹਨਾਂ ਨੂੰ ਤਾਂ ਬਸਦੇ ਰਹੋ ਕਹਤਾ ਜਿਨ੍ਹਾਂ ਨੇ ਆਪਾਂ ਰੋਟੀ ਨਹੀਂ ਦਿੱਤੀ ਜਿਨ੍ਹਾਂ ਨੇ ਖਵਾਇਆ ਉਹਨਾਂ ਨੂੰ ਉੱਜੜ ਜਾ ਕਹਿੰਦਾ ਪੁੱਤ ਮਾੜੀ ਨੀਤ ਦੇ ਬੰਦੇ ਨੇ ਇਹ ਇਹ ਇੱਥੇ ਬਸਦੇ ਰਹਿਣ ਚੰਗੀ ਗੱਲ ਹੈ ਤੇ ਇਹ ਕਹਿੰਦਾ ਚੰਗੇ ਬੰਦੇ ਨੇ ਦਸਬੰਦ ਕੱਢਣੜ ਨੇ ਇਹ ਉੱਜੜ ਜਾਣ ਦੁਨੀਆ ਜਿੱਥੇ ਜਾਣਗੇ ਆਪਦੇ ਵਰਗੇ ਹੀ ਬੰਦੇ ਪੈਦਾ ਹੋਣਗੇ ਆਪਦੇ ਵਰਗੇ ਸੁਭਾਅ ਪੈਦਾ ਹੋਣਗੇ ਸੁਇਸ ਕਾਕੇ ਤੁਹਾਡੇ ਕੋਲੇ ਆਇਆ ਨਾ ਬੈਂਕ ਚ ਪੈਸਾ ਹੈ ਨਾ ਹੀ ਕੋਈ ਠੇਕਿਆਂ ਚ ਹਿੱਸਾ ਹੈ ਨਾ ਬੱਸਾਂ ਚ ਨਾ ਰੇਤਿਆਂ ਚ ਹਿੱਸਾ ਹੈਗਾ ਪਰ ਸਾਢੇ 3 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਹੈ ਔਰ ਜਿਹੜਾ ਜਿਹੜਾ ਖਜ਼ਾਨਾ ਸਾਡੇ ਕੋਲੇ ਹੈ ਨਾ ਜਿਹੜਾ ਖਜ਼ਾਨਾ ਸਾਡੇ ਕੋਲੇ ਹੈ ਉਹ ਕਿਸੇ ਕੋਲੇ ਵੀ ਨਹੀਂ ਹੈਗਾ ਤੁਸੀਂ ਕਹੋ ਕਾਦਾ ਖਿਆਨਾਂ ਯਾਰ ਫਿਰਦੇ ਤਾਂ ਇੰਹੀਂ ਫਿਰਦੇ ਹੋਈ ਆ ਜਾਂਦੇ ਹੋਈ ਪੰਜ ਤੁਰ ਪੈਣਿਓ ਤੇ ਉਹਦੇ ਵਾਸਤੇ ਮੈਂ ਇੱਕ ਛੋਟੀ ਜੀ ਗੱਲ ਸੁਣਾਉਣਾ ਮੇਰੀ ਦਾਦੀ ਮੈਨੂੰ ਸੁਣਾਉਂਦੀ ਹੁੰਦੀ ਸੀ ਗੁਰੂ ਨਾਨਕ ਸਾਹਿਬ ਤੇ ਬਾਬਾ ਮਰਦਾਨਾ ਜੀ ਉਦਾਸੀਆਂ ਤੇ ਤੁਰੇ ਫਿਰਦੇ ਸੀ ਬਾਣੀ ਉਚਰਦੇ ਫਿਰਦੇ ਸੀ ਕਿਸੇ ਪਿੰਡ ਦੀ ਝੂਹ ਤੇ ਬਹਿ ਗਏ ਬਾਣੀ ਉਚਰਨ ਲੱਗੇ ਮਰਦਾਨਿਆਂ ਛੇੜ ਰਵਾਬ ਮਰਦਾਨੇ ਨੇ ਰਵਾਬ ਤੇ ਮਾਰਿਆ ਹੱਥ ਇਲਾਹੀ ਸੁਰਾਂ ਉੱਠੀਆਂ ਗੁਰੂ ਸਾਹਿਬ ਨੇ ਬਾਣੀ ਉਚਰੀ ਲੋਕਾਂ ਨੂੰ ਪਤਾ ਲੱਗ ਗਿਆ ਵੀ ਆਪਣੇ ਪਿੰਡ ਦੀ ਜੂਹ ਤੇ ਨਾ ਬੜਾ ਵੱਡਾ ਫਕੀਰ ਆ ਗਿਆ ਬਈ ਕੋਈ ਕੋਈ ਰੱਬ ਦਾ ਬੰਦਾ ਆ ਗਿਆ ਸਿੱਧੀਆਂ ਤਾਰਾਂ ਤਾਹਾਂ ਜੁੜੀਆਂ ਹੋਈਆਂ ਨੇ ਕਿਸਮਤਾਂ ਪਲਟ ਦੂ ਇਹਦੀ satsang ਕਰ ਲਈਏ ਲੋਕ ਚਲੇ ਗਏ ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ ਕਿੱਧਰ ਕਹਿੰਦੇ ਤੁਹਾਡੇ ਨਾਲ ਚੱਲਾਂਗੇ ਗੁਰੂ ਸਾਹਿਬ ਕਹਿੰਦੇ ਭਾਈ ਅਸੀਂ ਸੱਚ ਦੇ ਰਾਹਾਂ ਦੇ ਪਾੰਦੀਆਂ ਸਾਡੇ ਰਾਹ ਔਖੇ ਨੇ ਪੁੱਤ ਥੋੜੇ ਤੋਂ ਚੱਲਿਆ ਨਹੀਂ ਜਾਣਾ ਤੁਸੀਂ ਰਹਿਣ ਦਿਓ ਕਹਿੰਦੇ ਨਾ ਜੀ ਅਸੀਂ ਤਾਂ ਨਾਲ ਚੱਲਾਂਗੇ ਕਹਿੰਦੇ ਆਜੋ ਭਾਈ ਤੁਰੇ ਗਏ ਤੁਰੇ ਗਏ ਅੱਗੇ ਜਾ ਕੇ ਚਾਂਦੀ ਦੇ ਢੇਰ ਆ ਗਏ ਜੀ ਆਲੇ-ਦਾਲੇ ਚਾਂਦੀ ਦੇ ਢੇਰ ਹੀ ਢੇਰ ਲੱਗੇ ਪਏ ਜਿਨ੍ਹਾਂ ਨੂੰ ਚਾਂਦੀ ਚਾਹੀਦੀ ਸੀ ਉਹਨਾਂ ਨੇ ਚਾਂਦੀ ਚੱਕੀ ਕਹਿੰਦੇ ਮਾਰੋ ਗੋਲੀ ਸੱਚ ਨੂੰ ਕੰਮ ਬਣ ਗਿਆ ਥੋੜਾ ਜਿਹਾ ਤੁਰਨ ਵਾਲੀ ਚਲੋ ਚਲੀਏ ਕਹਿੰਦੇ ਘਰੇ ਆ ਅੱਧਾ ਕਾਫਲਾ ਰਹਿ ਗਿਆ ਜੀ ਗੁਰੂ ਸਾਹਿਬ ਨੇ ਪੁੱਛਿਆ ਹਾਂ ਭਾਈ ਤੁਸੀਂ ਕਹਿੰਦਾ ਬਾਬਾ ਜੀ ਅਸੀਂ ਤਾਂ ਨਹੀਂ ਚਾਂਦੀ ਵਾਲੇ ਅਸੀਂ ਤਾਂ ਜਾਵਾਂਗੇ ਨਾਲ ਕਹਿੰਦੇ ਭਾਈ ਰਾਂ ਓਖੇ ਆ ਸਕਦੇ ਨੇ ਮਰਦੀ ਆ ਥੋਡੀ ਕਹੇ ਨਾ ਇਹ ਤਾਂ ਚੱਲਾਂਗੇ ਤੁਰੇਗੇ ਤੁਰੇਗੇ ਸੋਨੇ ਦੇ ਢੇਰ ਆ ਗਏ ਜਿਹਨਾਂ ਨੂੰ ਸੋਨਾ ਚਾਹੀਦਾ ਸੀ ਉਹਨਾਂ ਨੇ ਸੋਨਾ ਚੱਕਿਆ ਬੰਦੇ ਹੀ ਦਸ ਰਹਿ ਗਏ ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ ਉਹ ਕਹਿੰਦੇ ਗੁਰੂ ਸਾਹਿਬ ਅਸੀਂ ਸੋਨੇ ਚਾਂਦੀ ਆਲੇ ਨਹੀਂ ਹੈਗੇ ਅਜ ਤਾਂ ਨਾਲ ਤੁਰਾਂਗੇ ਕਹਿੰਦੇ ਭਾਈ ਰਸਤੇ ਔਖੇ ਆ ਸਕਦੇ ਨੇ ਰਸਤੇ ਔਖੇ ਆ ਸਕਦੇ ਨੇ ਕਹਿੰਦੇ ਆਓ ਇਹਨਾਂ ਤੋਂ ਤੁਰੇਗੇ ਤੁਰੇਗੇ ਅਗੇ ਹੀਰੇ ਮੋਤੀਆਂ ਦੇ ਢੇਰ ਆ ਗਏ ਜਿਨ੍ਹਾਂ ਨੂੰ ਹੀਰੇ ਮੋਤੀ ਚਾਹੀਦੇ ਸੀ ਦਸਾਂ ਨੇ ਹੀਰੇ ਮੋਤੀ ਚੱਕੇ ਕਹਿੰਦੇ ਚਲ ਦੋਨਾਂ ਨਾਲੋਂ ਵਧੀਆ ਰਹਿ ਗਏ ਆਪਾਂ ਸੋਨੇ ਚਾਂਦੀ ਵਾਲਿਆਂ ਨਾਲ ਤੇ ਉਹ ਉਹ ਵੀ ਮੁੜ ਗਏ ਰਹਿ ਗਿਆ ਕੱਲਾ ਬਾਬਾ ਮਰਦਾਨਾ ਗੁਰੂ ਸਾਹਿਬ ਕਹਿੰਦੇ ਮਰਦਾਨਿਆ ਵੀ ਤੂੰ ਬਾਬਾ ਮਰਦਾਨਾ ਜੀ ਕਹਿੰਦੇ ਗੁਰੂ ਸਾਹਿਬ ਮੈਂ ਨਹੀਂ ਜਾਂਦਾ ਮੈਂ ਤਾਂ ਉਹਨਾਂ ਤੋਂ ਅਮੀਰ ਹਾਂ ਗੁਰੂ ਸਾਹਿਬ ਕਹਿੰਦੇ ਮਰਦਾਨਿਆ ਨਾ ਤੇਰੇ ਕੋਲ ਸੋਨਾ ਨਾ ਚਾਂਦੀ ਨਾ ਹੀਰੇ ਨਾ ਮੋਤੀ ਤੂੰ ਅਮੀਰ ਕਿਵੇਂ ਉਹਨਾਂ ਤੋਂ ਬਾਬਾ ਮਰਦਾਨਾ ਜੀ ਕਹਿੰਦੇ ਕਹਿੰਦੇ ਗੁਰੂ ਸਾਹਿਬ ਮੈਂ ਉਹਨਾਂ ਨੂੰ ਕਿਵੇਂ ਸਮਝਾਵਾਂ ਕਾਮਲਿਆਂ ਨੂੰ ਜਿਹੜੇ ਸੋਨਾ ਚਾਂਦੀ ਤੇ ਹੀਰੇ ਮੋਤੀ ਲੈ ਕੇ ਆਪਣੇ ਆਪ ਨੂੰ ਅਮੀਰ ਸਮਝ ਕੇ ਆਪਣੇ ਆਪਣੇ ਘਰਾਂ ਨੂੰ ਮੁੜ ਗਏ ਕਿ ਮੈਂ ਉਹਨਾਂ ਤੋਂ ਅਮੀਰ ਹਾਂ ਕਿਉਂਕਿ ਜਿਹੜਾ ਸੋਨੇ ਚਾਂਦੀ ਹੀਰੇ ਮੋਤੀ ਵੰਡੀ ਜਾਂਦਾ ਜਦੋਂ ਉਹ ਹੀ ਮੇਰੇ ਨਾਲ ਤੋਂ ਰਹਿ ਜਾਂਦਾ ਫਿਰ ਮੇਰੇ ਤੋਂ ਵੱਡਾ ਖਜ਼ਾਨਾ ਕਿਹਦੇ ਕੋਲ ਹੈ ਪੰਚ ਕੌਣ ਬਣਾਉਂਦਾ ਲੋਕ ਸਰਪੰਚ ਕੌਣ ਬਣਾਉਂਦਾ ਲੋਕ ਕਾਉਂਸਲਰ ਕੌਣ ਬਣਾਉਂਦਾ ਹੈ ਲੋਕ ਮੇਅਰ ਕੌਣ ਬਣਾਉਂਦਾ ਹੈ ਲੋਕ ਐਮਐਲਏ ਕੌਣ ਬਣਾਉਂਦਾ ਹੈ ਲੋਕ ਮੰਤਰੀ ਕੌਣ ਬਣਾਉਂਦਾ ਹੈ ਲੋਕ ਮੁੱਖ ਮੰਤਰੀ ਕੌਣ ਬਣਾਉਂਦਾ ਹੈ ਲੋਕ ਪ੍ਰਧਾਨ ਮੰਤਰੀ ਕੌਣ ਬਣਾਉਂਦਾ ਹੈ ਲੋਕ ਜਦੋਂ ਲੋਕ ਹੀ ਸਾਡੇ ਨਾਲ ਨੇ ਸਾਡੇ ਤੋਂ ਵੱਡਾ ਖਜ਼ਾਨਾ ਹੋਰ ਕਿਹਦੇ ਕੋਲ ਹੈ ਜੀ ਫਿਰ ਥੋੜਾ ਸਾਹ ਚਾਹੀਦਾ ਹੋਰ ਕੁਝ ਨਹੀਂ ਚਾਹੀਦਾ ਬਾਕੀ ਤਾਂ ਦੁਨੀਆ ਆਉਂਦੀ ਹੈ ਦੁਨੀਆ ਜਾਂਦੀ ਹੈ بڑے بڑے ਸਿਕੰਦਰ ਆਏ ਖਾਲੀ ਹੱਥ ਗਏ ਸੀ बस यही कहना चाहोंगे कि जितने मर्जी इकट्ठे कर लो पैसे हीरे मोती मगर ख्याल इतना रहे कफन पे जेब नहीं होती सारा कुछ इतने रह जाता है बस चार गुण खट जाओगे तो बंदे याद कर लैन गए नहीं तो बड़े बड़े आए बड़े बड़े तुर गए सो बस यही बेनती करना है तुम काफ़ी देर तो आए हुए हो मैं थोड़ा धन्यवाद एक बार फिर कर दाँ लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे ਤੋ ਜਿੰਦਾ ਰਹਾਂਗੇ ਜਦੋਂ ਮਰਜ਼ੀ ਬੁਲਾ ਲਿਓ ਜਿੱਥੇ ਮਰਜ਼ੀ ਬੁਲਾ ਲਿਓ ਹਾਜ਼ਰ ਰਾਵਾਂਗੇ ਜਿਉਂਦੇ ਵਸਦੇ ਰਹੋ ਜਿੰਦਾਬਾਦ ਰਹੋ ਆਬਾਦ ਰਹੋ ਦੋ ਦੋ ਨਾਰੇ ਦੋਨੋਂ ਹੱਥ ਉੱਪਰ ਚਾ ਕੇ ਲਾ ਦਿਓ ਇਨਕਲਾਬ ਇਨਕਲਾਬ ਬੋਲੇ ਸੋਨਿਆ ਜਿੰਦਾਬਾਦ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ